ਮંત્રી ਹਰਪਾਲ ਸਿੰਘ ਜਿੰਨਾ ਬੀ ਟੂ ਬੀ ਨੂੰ ਇਕੱਠੇ ਇਕੱਠੇ ਕਰ ਲੋ ਇਕੱਠੇ ਕਰ ਲੋ ਅੱਜ ਆਈਟੀ ਐਕਸਪੋ ਦੀ ਐਗਜ਼ੀਬਿਸ਼ਨ ਜਿਹੜੀ ਆ ਉਹ ਲੁਧਿਆਣਾ ਚ ਲੱਗੀ ਆ ਬਹੁਤ ਹੀ ਅੱਛਾ ਐਕਸਪੀਰੀਅੰਸ ਹੋਇਆਗਾ ਮੈਂ ਸਮੁੱਚੀ ਮੈਨੇਜਮੈਂਟ ਕਮੇਟੀ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਬਹੁਤ ਲੰਬੇ ਅਰਸੇ ਬਾਅਦ ਆਈਟੀ ਦੀ ਜਿਹੜੀ ਐ ਐਗਜ਼ੀਬਿਸ਼ਨ ਆ ਉਹ ਲੁਧਿਆਣਾ ਚ ਆਈ ਆ ਸੋ ਇਹਦੇ ਨਾਲ ਜਿੱਥੇ ਡਿਫਰੈਂਟ ਸਟੇਟ ਦੇ ਡਿਫਰੈਂਟ ਬ੍ਰਾਂਡਸ ਦੇ ਆਪਣੇ ਆਪਣੇ ਜਿਹੜੇ ਐਕਸਪੀਰੀਅੰਸ ਨੇ ਉਹ ਸ਼ੇਅਰ ਹੋਣਗੇ ਔਰ ਉੱਥੇ ਦੂਸਰਾ ਸਾਡੇ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਵੀ ਆਏ ਨੇ ਉਹਨਾਂ ਨੂੰ ਵੀ ਇਨਫਰਮੇਸ਼ਨ ਜਿਹੜੀ ਆ ਉਹ ਅੱਛੀ ਇਨਫਰਮੇਸ਼ਨ ਮਿਲੂਗੀ ਕਿ ਕਿਹੜਾ ਬ੍ਰਾਂਡ ਜਿਹੜਾ ਉਹ ਅੱਜ ਦੇ ਸਮੇਂ ਦੇ ਅੰਦਰ ਅੱਛਾ ਕ ਨਵੇਂ ਆ ਚੁੱਕੇ ਨੇ ਕਿ اور ਡਿਫਰੈਂਟ ਬ੍ਰਾਂਡ ਜਿਹੜੇ ਹਰ ਥੋੜੇ ਥੋੜੇ ਸਮੇਂ ਬਾਅਦ ਆਉਂਦੇ ਰਹਿੰਦੇ ਨੇ ਸੋ ਮੈਂ ਸਮਨੇ ਇੱਕ ਅੱਛਾ ਐਕਸਪੀਰੀਅੰਸ ਜਿਹੜਾ ਉਹ ਲੋਕਾਂ ਦੇ ਨਾਲ ਸ਼ੇਅਰ ਕਰ ਰਹੀ ਆ ਮੈਂ ਇਸ ਮੱਚੀ ਮੈਨੇਜਮੈਂਟ ਕਮੇਟੀ ਦਾ ਇੱਕ ਵਾਰ ਫਿਰ ਧੰਨਵਾਦ ਕਰਨਾ ਚਾਹੁੰਦਾ ਸਰ ਕਮੇਡੀਅਨ ਭੱਲਾ ਸਾਹਿਬ ਵੀ ਅੱਜ ਨਹੀਂ ਰੇ ਸਰ ਕਿਸਕੇ ਤੇ ਨੇ ਬਿਲਕੁਲ ਸਰਦਾਰ ਜਸਵਿੰਦਰ ਸਿੰਘ ਭੱਲਾ ਜੀ ਜਿਨ੍ਹਾਂ ਨੇ ਮੈਸਮੈਂਡਾ ਪੂਰੀ ਦੁਨੀਆ ਨੂੰ ਹਸਾਇਆ ਔਰ ਪੂਰੀ ਦੁਨੀਆ ਦੇ ਅੰਦਰ ਇੱਕ ਅੱਛੀ ਕਮੇਡੀ ਕੀਤੀ ਅੱਜ ਉਸ ਦੁਨੀਆ ਦੇ ਅੰਦਰ ਨਹੀਂ ਰਹੇ ਸੋ ਮੈਂ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦਾਗਾ ਸਮੁੱਚੇ ਪੰਜਾਬੀਆਂ ਦੇ ਨਾਲ ਦੁੱਖ ਸਾਂਝਾ ਕਰਦਾਗਾ ਕਿਉਂਕਿ ਬਹੁਤ ਸਾਰੇ ਪੰਜਾਬ ਪੰਜਾਬ ਨੂੰ ਪੰਜਾਬੀਅਤ ਨੂੰ ਪੰਜਾਬੀ ਸਭਿਆਚਾਰ ਨੂੰ ਉਹਨਾਂ ਦੀ ਬਹੁਤ ਵੱਡੀ ਦੇਣ ਆ ਉਹ ਦੇਣ ਜਿਹੜੀ ਕਦੇ ਭਲਾਈ ਦੀ ਜਾਊਗੀ ਸੋ ਅੱਜ ਉਹ ਬੇਵਕਤੀ ਜਿਹੜੀ ਆ ਉਹਨਾਂ ਦੀ ਮੌਤ ਹੋਈ ਆ ਸੋ ਬਹੁਤ ਜੁੱਥੇ ਮੈਨੂੰ ਪਰਸਨਲ ਦੁੱਖ ਹੋਇਆ ਉੱਥੇ ਮੈਂ ਸਮਝਦਾ ਸਮੁੱਚੇ ਪੰਜਾਬੀਆਂ ਨੂੰ ਹੋਇਆਗਾ ਸੋ ਮੈਂ ਇੱਕ ਵਾਰ ਫੇਰ ਉਹਨਾਂ ਦੇ ਪਰਿਵਾਰ ਦੇ ਨਾਲ ਸਵੇਦਨਾ ਪ੍ਰਗਟ ਕਰਦਾ ਹਾਂ ਸਰ ਇੱਕ ਪੋਰਟਲ ਵੀ ਕਿਹੜਾ ਪੋਰਟਲ ਜਿੱਥੇ ਕਿੰਨਾ ਇਕੱਠਾ ਹੈ ਜੀ ਪੋਰਟਲ ਵੀ ਮਦਦ ਲੈ ਲਗਾ ਇੱਕ ਪੋਰਟਲ ਵੀ ਭੁੱਲਾ ਕਿੰਨਾ ਇਕੱਠਾ ਜਿਹੜਾ ਪੋਰਟਲ ਤੇ ਇਕੱਠਾ ਆ ਕਿਹੜੇ ਪੋਰਟਲ ਤੇ ਇਹ ਸਰ ਕਿੰਨਾ ਤੇ ਜਿਹੜੀ ਇਨਵੈਸਟਮੈਂਟ ਜਿਹੜੀ ਹੋਈ ਜੇ ਪੋਰਟਲ ਵੀ ਭੁੱਲਾ ਨਹੀਂ ਜਿਹੜੀ ਅੱਛਾ ਇਨਵ ਲਗਭਗ 1 ਲੱਖ ਤੋਂ 1 ਲੱਖ ਕਰੋੜ ਤੋਂ ਉੱਪਰ ਦਾ ਵਪਾਰ ਜਿਹੜਾ ਸੌਰੀ ਇਨਵੈਸਟਮੈਂਟ ਆ ਉਹ ਪੰਜਾਬ ਦੇ ਅੰਦਰ ਆਈ ਹੈ ਤੋਂ ਪਤਾ ਲੱਗਦਾ ਕਿ ਪੰਜਾਬ ਜਿਹੜਾ ਉਹ ਤਰੱਕੀ ਦੇ ਰਾਹ ਤੇ ਤੁਰ ਪਿਆ ਔਰ ਪੰਜਾਬ ਜਿਹੜਾ ਉਹ ਤਰੱਕੀ ਕਰ ਰਿਹਾ ਠੀਕ ਹੈ ਕਿਸ ਵਾਲਾ ਕਿ ਬੀਜੇਪੀ ਕਹਿੰਦੀ ਹੈ ਪੰਜਾਬ ਸਰਕਾਰ ਸਾਰੇ ਜਿਹੜੇ ਵਰਕਰ ਹੈ ਮੈਂ ਪੁੱਛਣਾ ਚਾਹਨਾਗਾ ਕਿ ਜਿਹੜਾ ਪੰਜਾਬ ਦਾ ਲਗਭਗ 60000 ਕਰੋੜ ਰੁਪਇਆ ਭਾਰਤੀ ਜਨਤਾ ਪਾਰਟੀ ਦੇ ਰੁਕਿਆ ਕਦੋਂ ਦੇਣਗੇ ਸੋ ਇੱਥੇ ਡਰਾਮੇ ਕਰਨ ਦੀ ਬਜਾਏ ਉਹਨਾਂ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਕੋਲ ਜਾਣਾ ਚਾਹੀਦਾ ਔਰ ਪੰਜਾਬ ਦਾ ਜਿਹੜਾ ਰੁਕਿਆ ਹੋਇਆ 60000 ਕਰੋੜ ਰੁਪਇਆ ਜਿਹਦੇ ਅੰਦਰ 20000 ਕਰੋੜ ਰੁਪਇਆ ਡਿਫਰੈਂਟ ਸਕੀਮਾਂ ਦਾਗਾ ਔਰ ਦੂਜਾ ਜਿਹੜੀਆਂ ਆਰਡੀਐਫ ਦਾਗਾ ਰੂਲ ਡਿਵੈਲਪਮੈਂਟ ਫੰਡ ਦਾਗਾ ਉਹ ਪੰਜਾਬ ਦਾਗਾ ਔਰ ਦੂਸਰਾ 50000 ਕਰੋੜ ਰੁਪਇਆ ਜਿਹੜਾ ਜੀਐਸਸੀ ਦੇ ਨਾਲ ਨੁਕਸਾਨ ਹੋਇਆਗਾ ਉਹਦਾਗਾ ਉਹ ਕਦੋਂ ਤੱਕ ਸਾਨੂੰ ਪੇ ਕਰਨਗੇ ਆਓ ਜੀ ਆਓ